ਇਹਦਾ ਜਵਾਬ ਹੈਗਾ ਇਹਦੇ ਕੋਲ?
ਅੱਜ ਕੱਲ੍ਹ
ਉਹ ਜਦੋਂ ਉਹ
ਚਾਰ ਦਿਨ ਹੋ ਗਏ ਸਵੇਰ ਸ਼ਾਮੀ ਮੇਰੇ ਬੂਹੇ ਤੇ।
ਉੱਥੇ ਜਾਂਦੀ ਨਹੀਂ, ਉੱਥੇ ਜਾਂਦੀ ਨਹੀਂ, ਐਡ ਭਾਈ ਦੀ ਆ ਜਿਹੜੇ ਪੈਸੇ
ਹੁਣ ਕਿੱਥੇ ਆ?
ਉਹਨਾਂ ਨੂੰ ਕੋਈ
ਮੈਂ ਆਪਣੀ ਯਾਦ ਦਿੱਤੀ ਆ। ਨਾ ਨਾ, ਮੈਂ ਲੈਣੀ, ਜਿੱਥੇ ਮੈਂ ਲੈਣੀ, ਜਿੱਥੇ ਤੇਰੇ ਪੁੱਤਾਂ ਦੀ ਜਗ੍ਹਾ ਉੱਥੇ ਵਾੜੋ। ਆਹੋ, ਉੱਥੇ ਵਾਣੀ, ਇੱਥੇ ਵਾਣੀ। ਨਹੀਂ, ਇਹ ਉਹਨਾਂ ਮੁੰਡੇ ਨੂੰ ਇੱਥੇ ਨਹੀਂ ਵੜਨਾ।
ਮਾਂ ਵਾਲੇ ਤਾਂ ਕੰਮ ਹੀ ਨਹੀਂ ਕੀਤਾ।
ਆਹੋ, ਤੂੰ ਮੈਂ ਤਾਂ ਨਹੀਂ ਕੀਤਾ, ਤੂੰ ਕੀਤਾ ਨਹੀਂ ਮਾਵਾਂ ਦੇ। ਤੂੰ ਕੀਤੇ ਕਿ ਨਹੀਂ? ਤੂੰ ਵੀ ਦੋ ਜੰਮੇ ਆ।
ਹਜ਼ਾਰ ਵਾਰੀ ਵਿੱਚ ਵਾੜਿਆ ਉਹਨੂੰ, ਨਹੀਂ ਆਂਦੀ। ਇੱਕ ਉਹ ਨਾਲ ਗਾ- ਗਾਲਾਂ ਕੱਢੀ ਜਾਂਦੀ, ਜੋ ਮਰਜ਼ੀ ਬੱਗੀ ਜਾਂਦੀ ਆ ਫਿਰ।
ਬੜਾ ਬੜਿਆ ਸੀ ਮੈਂ ਮੈਂ ਬਹੁਤ
ਹਜ਼ਾਰ ਵਾਰੀ ਵਿੱਚ ਵਾੜਿਆ ਵਾ ਭੈਣ, ਉਹੀ ਗੱਲ। ਇਹਦੀਆਂ ਮਿੰਤਾਂ ਕਰ ਕਰਕੇ ਹਟ ਗਈ, ਚੁੱਪ ਕਰਕੇ ਰੋਟੀ ਖਾ, ਨਹੀਂ ਖਾਂਦੀ ਤੇ ਕਰੇ ਕੀ ਕਰੀਏ ਤਾਈ ਲੱਗਦੀ ਆ।
ਚੁੱਪ ਕਰਕੇ ਮਿੰਤਾਂ ਕਰਨ ਡਿਆ।
ਚਾਰ ਪੰਜ ਦਿਨ ਮੈਂ ਕੋਲ ਰੱਖਿਆ, ਫਿਰ ਇੱਥੇ ਵਾੜਿਆ ਇਹਨੂੰ।
ਯਾਰ ਰੋਟੀ ਖਾਵੇ ਚਾਹੇ ਨਾ ਖਾਵੇ, ਤੁਸੀਂ ਅੰਦਰ ਤੇ ਵਾੜੋ।
ਰੋਟੀ ਖਵਾਉਣੀ
ਉਹਦਾ ਘੱਟ ਵੀ ਤਾਈ ਹੋ ਗਿਆ ਮੈਂ ਆਇਆ ਹੈਗਾ।
ਚਲੋ ਕਰਿਓ ਨਾ ਕਰਿਓ ਰੌਲਾ ਕਰ।
ਮੈਂ ਕਿਹਾ ਉਹਨੂੰ ਪਤਾ ਕਿਉਂ ਹੋਣਾ ਬਾਅਦ ਵਿੱਚ।
ਕਮਲੋ, ਮੈਂ ਵੀ ਪੰਜਾਹ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਆਹ ਦੁਕਾਨਾਂ ਦਿੱਤੀਆਂ ਪੁੱਤ, ਉਹਨੂੰ ਦਿੱਤੀ, ਗਬਲੇ ਨੂੰ ਦਿੱਤੀ, ਇਹਨੂੰ ਦਿੱਤੀ, ਸਾਰਿਆਂ ਤੇ ਆ ਜੂਸ ਪਿਲਾ ਕੇ ਆਹ ਲਾ ਕੰਮ ਕਰ ਲਿਆ। ਮੈਨੂੰ ਕੀ ਪਤਾ ਮੇਰੇ ਨਾਲ ਇੰਨੀ ਗੱਦਾਰੀ ਹੋਣੀ ਹੈ। ਮੇਰੇ ਨਾਲ ਬਹੁਤ ਭਾਰੀ ਪੁੱਤ ਗੱਦਾਰੀ ਹੋ ਗਈ। ਤਿੰਨ ਬੱਚੇ, ਦੋ ਕੁੜੀਆਂ।
ਹੁਣ
ਚਾਰ ਦਿਨ ਹੋ ਗਏ ਮੈਂ ਇੱਥੇ ਬੈਠੀ, ਨਹੀਂ ਬੂਹਾ ਖੋਲਿਆ, ਕਹਿੰਦੇ ਵੇਚ ਦਿੱਤਾ ਵਾ।
ਅੱਛਾ।
ਆਹ ਚਾਰ ਦਿਨ ਹੋ ਗਏ ਆ। ਫਿਰ ਰਾਤ ਮੇਰਾ ਤਾਂ ਇੱਕ ਸ- ਥਾਂ ਸਰਕਾਰੀ ਆ ਨਾ। ਮੇਰੇ ਬ- ਮੇਰੇ ਮੈਂ ਬੰਦਾ ਮਰ ਗਿਆ ਤੇ ਮੈਂ ਤੇ ਜਿੰਨੀ ਆ ਨਾ। ਇਹ ਸਰਕਾਰੀ ਆ ਥਾਂ।
ਮੁੰਡੇ
ਆ ਸਾਰੇ ਵਿਆਹੇ, ਪੋਤੇ ਵਿਆਹਤੇ ਆ। ਆ ਆਹ ਪੰਜਾਹ ਨੇ ਦਿੱਤਾ ਪੁੱਤ, ਗੌਰਮੈਂਟ ਨੇ।
ਕਿੰਨੇ?
ਹਮ, ਪੰਜਾਹ ਸਾਲ ਤੋਂ ਵੱਧ ਦਿੱਤਾ ਸਾਨੂੰ। ਉਹ- ਮੈਨੂੰ ਆਪਣਾ ਕਮਰਾ ਮਿਲਣਾ ਚਾਹੀਦਾ, ਮੈਂ ਕਰਨੇ ਉੱਥੇ ਬੰਦੇ ਨਾਲ ਬੰਦਾ ਬਣ ਕੇ ਪੁੱਤ ਪਾਏ, ਧੀਆਂ ਪਾਲੀਆਂ, ਵਿਆਹੀਆਂ, ਕੋਈ ਹਿਸਾਬ ਨਹੀਂ। ਅੱਜ ਮੈਂ ਕੱਖਾਂ 'ਚ ਰੁਲ ਗਈ, ਅੱਜ ਮੈਂ ਕੱਖਾਂ 'ਚ ਪੁੱਤ ਰੁਲ ਗਈ ਆ, ਮੈਂ ਕੱਖਾਂ 'ਚ ਰੁਲ ਗਈ। ਮੈਂ ਕੀ ਕਰਾਂ? ਅੱਠ ਸਾਲ ਹੋ ਗਏ ਆ, ਅੱਠ ਸਾਲ ਹੋ ਗਏ ਮੈਨੂੰ ਧੱਕੇ ਖਾਂਦੀ ਨੂੰ। ਮੈਂ ਨਾ ਧੱਕੇ ਨਹੀਂ ਖਾਦੇ। ਮੇਰਾ ਬੰਦਾ ਕਹਿੰਦਾ ਇੱਥੇ ਦੁਕਾਨ ਨਾ ਛੱਡੀ। ਮੈਂ ਦੁਕਾਨ ਕਰਦੀ ਰਹੀ, ਮੈਂ ਕਮੇਟੀਆਂ ਪਾਉਂਦੀ ਰਹੀ ਹਾਂ, ਮੈਂ ਆਪਣੀ ਰੋਟੀ ਖਾਂਦੀ ਰਹੀ ਹਾਂ। ਇਹਨਾਂ ਕੋਲ ਖਾ- ਆਪਣੀ ਰੋਟੀ ਆਪੇ ਨਹੀਂ ਦਿੰਦੇ, ਨਹੀਂ ਨਹੀਂ ਜਾਂਦੀ। ਇੱਕ ਪੁੱਤ ਮਾਂ ਨਹੀਂ ਪਾਲੀ ਜਾਣ ਡਈ। ਥਾਂ ਮੇਰਾ ਮਿਲਣਾ ਚਾਹੀਦਾ। ਹਾਂ, ਰੋਟੀ ਪਾਣੀ ਮਿਲਣਾ ਚਾਹੀਦਾ। ਚੱਲ ਨਹੀਂ ਵੀ ਰੋਟੀ ਪਾਣੀ ਦੇਣਗੇ, ਮੈਂ ਆਪੇ ਬਣਾ ਲਾਂਗੀ।
ਘਰੋਂ ਕੱਢੇ ਨੂੰ ਇਹਦਾ ਮੁੰਡਾ ਹੈਗਾ ਪ੍ਰੀਤਮ ਸਿੰਘ, ਕੱਚਾ ਨਾਂ ਉਹਦਾ ਕਾਕਾ। ਤੇ ਤਿੰਨ ਚਾਰ ਦਿਨ ਪਹਿਲਾਂ ਮੈਂ ਵੀ ਕਿਹਾ, ਭਾਜੀ ਇਹਨਾਂ ਨੂੰ ਆਪਣੇ ਤੁਸੀਂ ਘਰ ਵਾੜੋ। ਉਹ ਕਹਿੰਦੇ ਨਹੀਂ, ਅਸੀਂ ਅੱਗੇ ਜਗ੍ਹਾ ਸੇਲ ਕਰਤੀ ਹੈ। ਜਗ੍ਹਾ ਇਹ ਸੇਲ ਨਹੀਂ ਹੋ ਸਕਦੀ, ਕਿਉਂ ਵੀ ਇਹ ਜਗ੍ਹਾ ਜਿਹੜੀ ਪੰਚਾਇਤ ਨੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਪਲਾਟ ਦਿੱਤੇ ਤੇ ਇਹਨਾਂ ਮਾਤਾ ਉਹਨਾਂ ਦੇ ਬ- ਘਰ ਵਾਲੇ ਦੇ ਨਾਂ ਤੇ ਇਹ ਪਲਾਟ ਆ, ਬਸੰਤ ਸਿੰਘ ਦੇ ਨਾਂ ਤੇ। ਤੇ ਬਾਕੀ ਇਹੀ ਅਸੀਂ ਕ- ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ, ਮਾਤਾ ਨੂੰ ਅੰਦਰ ਵਾੜਿਆ ਜਾਏ।
ਥੋੜੀ ਦੇਰ ਪਹਿਲਾਂ ਹੀ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਮਾਤਾ ਦੇ ਮੁੰਡਿਆਂ ਨੇ ਹੀ ਉਹਦੀਆਂ ਨੂੰਹਾਂ ਉਹਦੇ ਨਾਲ ਲੜਦੀਆਂ ਤੇ ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਤੇ ਘਰ ਨੂੰ ਜੰਦਰਾ ਮਾਰਤਾ ਸੀਗਾ। ਤੇ ਮੌਕੇ ਤੇ ਮੁਲਾਜ਼ਮ ਭੇਜੇ ਆ, ਉਹਨਾਂ ਨੂੰ ਮਾਤਾ ਨੂੰ ਉੱਥੇ ਉਹਨਾਂ ਦਾ ਜੰਦਰਾ ਖੁ- ਖੁਲਵਾ ਕੇ ਅੰਦਰ ਵਾੜਤਾ, ਉਹਨਾਂ ਦਾ ਰਾਜੀਨਾਮਾ ਕਰਾਤਾ। ਸੱਦੀਆਂ ਜਾਂ ਦੋਨੇ ਪਾਰਟੀਆਂ ਥਾਣੇ, ਜੋ ਗੱਲ ਸਾਹਮਣੇ ਆਈ ਤੁਹਾਨੂੰ ਬਾਅਦ ਚ ਦੱਸਦਾ।